ਬਹੁਤ ਹੀ ਭਾਗਾਂ ਵਾਲਾ ਦਿਨ, ਦਿਨ ਸ਼ੁੱਕਰਵਾਰ 18 ਜੁਲਾਈ 2025, ਬਾਬਾ ਸੁਖਾਨੰਦ ਬਾਬਾ ਮੱਠ ਜੀ ਦੇ ਸਵੇਰ ਦੇ ਦਰਸ਼ਨ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ ਤੁਹਾਨੂੰ ਹਰ ਰੋਜ਼ ਇਤਿਹਾਸਕ ਸਥਾਨ ਬਾਬਾ ਮੱਠ ਵਿਖੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ ਕਰਵਾ ਰਿਹਾ। ਇਸ ਸਥਾਨ ਤੋਂ ਜੋ ਮੰਗੋਗੇ, ਹਰ ਹਾਲ ਦੇ ਵਿੱਚ ਬਾਬਾ ਜੀ ਝੋਲੀਆਂ ਭਰਨਗੇ। ਮਾਂ ਸੁਖਦਾਤੀ, ਜਿਨ੍ਹਾਂ ਦਾ ਇਸ ਇਤਿਹਾਸਕ ਸਥਾਨ ਤੇ ਮੰਦਿਰ ਬਣਿਆ ਹੋਇਆ ਹੈ, ਨਾਲ ਹੀ ਸਵਾਮੀ ਪਰਮਾਨੰਦ ਜੀ ਦਾ ਮੰਦਿਰ, ਉਸ ਦੇ ਅੱਗੇ ਸ਼ਿਵ ਭੋਲੇ ਪਰਿਵਾਰ ਦਾ ਖੂਬਸੂਰਤ ਮੰਦਿਰ ਬਣਿਆ ਹੋਇਆ ਹੈ। ਹਰ ਰੋਜ਼ ਸੰਗਤਾਂ ਨਤਮਸਤਕ ਹੋ ਕੇ ਗੰਗਾ ਜਲ ਅਰਪਿਤ ਕਰਦੀਆਂ ਹਨ।